ਆਇਆ ਜਾਵੇ ਜੀ ਸਰ ਦੇਖੋ ਜੀ ਮਾਨ ਜੋ ਭਾਜਪਾ ਪੰਜਾਬ ਦੇ ਬਿਲਕੁਲ ਕਲੀਅਰ ਗਾਈਡਲਾਈਨ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਚੰਗੀ ਪੱਧਰ ਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਚ ਜਿਹੜੇ ਨਸ਼ਾ ਸਪਲਾਈਅਰ ਨੇ ਪੈਡਲਰ ਨੇ ਸਮਗਲਰਸ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਪਰ ਜਿਹੜੇ ਨਸ਼ਾ ਲੈਣ ਦੇ ਆਦੀ ਨੇ ਉਹਨਾਂ ਨੂੰ ਮਰੀਜ਼ ਜਾਂ ਪੇਸ਼ੈਂਟ ਵਜੋਂ ਦੇਖਿਆ ਜਾਵੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਓਟ ਸੈਂਟਰਾਂ ਚ ਦਾਖਲ ਕਰਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਵੇ ਤਾਂ ਕਿ ਉਹ ਮੁਕਤ ਹਵਾ ਚ ਸ਼ਾਮਿਲ ਹੋ ਸਕਣ ਅੱਜ ਸਾਰੇ ਪੰਜਾਬ ਚ ਕਾਸੋ ਆਪਰੇਸ਼ਨ ਨੇ ਜੀ ਪਟਿਆਲਾ ਜ਼ਿਲ੍ਹੇ ਦੇ ਵੀ 25 ਤੋਂ ਜ਼ਿਆਦਾ ਥਾਵਾਂ ਤੇ ਸਾਡੀਆਂ ਟੀਮਾਂ ਕਾਸੋ ਆਪਰੇਸ਼ਨ ਕਰ ਰਹੀਆਂ ਤੇ ਇੱਥੇ ਰੇਲਵੇ ਸਟੇਸ਼ਨ ਦੇ ਬੈਕ ਸਾਈਡ ਤੇ ਮੈਂ ਤੇ ਐਸਪੀ ਸਿਟੀ ਡੀਐਸਪੀ ਸਿਟੀ ਮੰਦੀ ਟੀਮ ਨੇ ਖੁਦ ਕਾਸੋ ਕੀਤਾ ਹੈ ਤੇ ਅੱਗੇ ਵੀ ਇਹ ਮੂਹਮ ਜਿਹੜੀ ਆ ਜੰਗੀ ਪੱਧਰ ਤੇ ਜਾਰੀ ਰਹੀ ਸਰ ਇੰਟਰ ਸਟੇਟ ਬਾਰਡਰ ਜਿਹੜੇ ਹੈਗੇ ਨੇ ਉੱਥੇ ਵੀ ਚੈਕਿੰਗ ਵਗੈਰਾ ਉਹ ਵੀ ਸਾਡਾ ਰੂਟੀਨ ਫੀਚਰ ਹੈ ਜੀ ਅਸੀਂ ਆਪਣੇ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਲਗਾਤਾਰ ਰਿਕਵਰੀਆਂ ਕਰਦੇ ਰਹੇ ਤੇ ਅੱਗੇ ਵੀ ਮੇਰੀ ਪਬਲਿਕ ਨੂੰ ਵੀ ਇਹ ਅਪੀਲ ਆ ਕਿ ਸੇਫ ਪੰਜਾਬ ਹੈਲਪਲਾਈਨ ਦੇ ਨੰਬਰ ਤੇ ਨਸ਼ਾ ਵੇਚਣ ਬਾਰੇ ਕੋਈ ਵੀ ਸੂਚਨਾ ਹੁੰਦੀ ਉਹ ਦਿੱਤੀ ਜਾਵੇ ਤੇ ਨਾਮ ਤੇ ਪਛਾਣ ਗੁਪਤ ਰੱਖ ਕੇ ਨਸ਼ਾ ਵੇਚਣ ਵਾਲੇ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹੈ